ਚੌਂਤੀ ਪੈਂਤੀ ਨੰਬਰ ਬੂਥ ਆ ਤਰਵੰਜਾ ਨੰਬਰ ਵਾਰਡ ਦਾ। ਸ਼ਾਂਤਮਈ ਵੋਟਾਂ ਜਿਹੜੀਆਂ ਪੈ ਰਹੀਆਂ। ਅਸੀਂ ਲੋਕਾਂ ਨੂੰ ਅਪੀਲ ਕੀਤੀ ਵੀ ਸਰਕਾਰ ਦੇ ਕੰਮਾਂ ਤੇ ਮੋਹਰ ਲਾਓ ਤੇ ਲੋਕ ਖੁਸ਼ ਨੇ। ਸਾਨੂੰ ਬਹੁਤ ਵੱਡੀ ਆਸ ਹੈ ਵੀ ਲੋਕ ਸਰਕਾਰ ਦੇ ਕੰਮਾਂ ਤੇ ਮੋਹਰ ਲਾ ਕੇ ਤੇ ਸੰਜੀਵ ਅਰੋੜਾ ਜੀ ਨੂੰ ਇੱਥੋਂ ਵਿਧਾਇਕ ਬਣਾ ਕੇ ਤੇ ਭੇਜਣਗੇ ਤੇ ਉਹ ਜਿਹੜੇ ਸਮਾਜ ਦੇ ਰਹਿੰਦੇ ਕੰਮ ਆ ਇਸ ਹਲਕੇ ਪੱਛਮੀ ਦੇ, ਉਹ ਬਾਖੂਬੀ ਨਿਭਾਉਣਗੇ, ਕਿਉਂਕਿ ਉਹਨਾਂ ਨੂੰ ਕੰਮ ਕਰਨ ਦਾ ਸ਼ੌਕ ਹੈ। ਕੰਮ ਦੋ ਤਰੀਕੇ ਨਾਲ ਹੁੰਦੇ ਆ ਜਾਂ ਸ਼ੌਕ ਨਾਲ।
ਸਰ, ਕਿੰਨੇ ਕੁ ਪਰਸੈਂਟ ਜਿਹੜੀ ਵੋਟ ਹੁਣ ਤੱਕ ਪੋਲ ਹੋ ਚੁੱਕੀ? ਬਾਰਾਂ ਵੱਜ ਚੁੱਕੇ ਨੇ।
ਬਾਰਾਂ ਵੱਜ ਕੇ ਦੋ ਪੋਲ ਪੋਲਿੰਗ ਬੂਥ ਹੈ ਇੱਥੇ, ਇੱਕ ਸੌ ਚੌਂਤੀ, ਇੱਕ ਸੌ ਪੈਂਤੀ, ਇੱਕ ਦੀ ਗਿਆਰਾਂ ਸੌ ਸਤਾਹਠ ਵੋਟਾਂ, ਇੱਕ ਦੀਆਂ ਗਿਆਰਾਂ ਸੌ ਵੀਹ ਵੋਟਾਂ ਤੇ ਤੇ ਛੇ ਸੌ ਸਤਾਈ ਵੋਟਾਂ ਜਿਹੜੀਆਂ ਦੋਵਾਂ ਪੋਲਿੰਗ ਬੂਥਾਂ ਤੇ ਪੋਲ ਹੋ ਚੁੱਕੀਆਂ।
ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦਾ ਕਾਫੀ ਲੰਬਾ
ਅਸੀਂ ਅਪੀਲ ਕਰਦੇ ਹਾਂ ਪਬਲਿਕ ਨੂੰ ਵੀ ਮਾਨ ਸਾਹਿਬ ਨੇ ਕੇਜਰੀਵਾਲ ਸਾਹਿਬ ਦੀ ਅਗਵਾਈ 'ਚ ਬਹੁਤ ਵੱਡਾ ਇੱਕ ਜਿਹੜਾ ਵਿਕਾਸ ਦੀ ਕੀਤਾ ਹੈ, ਪੰਜਾਬ ਨੂੰ ਨਵੀਆਂ ਲੀਹਾਂ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਲੋਕਾਂ ਨੂੰ ਸਰਕਾਰ ਦੇ ਹੱਕ 'ਚ ਫਤਵਾ ਦੇ ਕੇ ਤੇ ਸੰਜੀਵ ਅਰੋੜਾ ਜੀ ਨੂੰ ਵੋਟ ਪਾ ਕੇ ਤੇ ਵਿਕਾਸ ਤੇ ਮੋਹਰ ਲਾਉਣੀ ਚਾਹੀਦੀ ਹੈ, ਇਹ ਅਪੀਲ ਕਰਦੇ ਆ। ਧੰਨਵਾਦ।
ਹਾਂ, ਪਤਾ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਵਾਰਡ ਨੰਬਰ ਦਸ?
ਬਹੁਤ ਵਧੀਆ ਮਾਹੌਲ ਆ, ਸ਼ਾਂਤਮਈ ਸਾਰੀ ਇਲੈਕਸ਼ਨ ਹੋ ਰਹੀ ਆ। ਲੋਕ ਆਪ ਮੁਹਾਰੇ ਹੋ ਕੇ ਸੰਜੀਵ ਅਰੋੜਾ ਜੀ ਨੂੰ ਵੋਟ ਪਾ ਰਹੇ ਆ ਔਰ ਜਾ ਕੇ ਦੇਖੋ ਲਾਈਨਾਂ ਦੇ ਵਿੱਚ ਝਾੜੂ ਦਾ ਲੋਕ ਨਿਸ਼ਾਨ ਦਿਖਾ ਰਹੇ ਆ ਸਾਨੂੰ ਔਰ ਬੜੀ ਮਨ ਨੂੰ ਖੁਸ਼ੀ ਹੁੰਦੀ ਆ। ਬਹੁਤ ਵਧੀਆ ਢੰਗ ਨਾਲ ਪੋਲਿੰਗ ਹੋ ਰਹੀ ਆ। ਮੈਂ ਆਪਣੇ ਕੰਨੀਓਂ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ, ਬੜਾ ਪਿਆਰ ਦਿੱਤਾ ਔਰ ਪਿਛਲੇ ਸਮੇਂ ਦੇ ਵਿੱਚ ਵੀ ਜੋ ਵੀ ਅਸੀਂ ਕਿਹਾ ਅਸੀਂ ਕੀਤਾ, ਜੋ ਉਹਨਾਂ ਨੇ ਕਿਹਾ ਉਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਡਿਵੈਲਪਮੈਂਟ ਦੇ ਵੀ ਕੰਮ ਕੀਤੇ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਜੀ?
ਪ੍ਰਸ਼ਾਸਨ ਬਹੁਤ ਵਧੀਆ ਇੰਤਜ਼ਾਮ ਨੇ। ਦੇਖੋ, ਵਿਰੋਧੀ ਧਿਰ ਦਾ ਬੋਲਣ ਦਾ ਹਮੇਸ਼ਾ ਹੀ ਇਹ ਹੱਕ ਹੁੰਦਾ ਵੀ ਅਸੀਂ ਬੋਲਣਾ, ਰੌਲਾ ਪਾਉਣਾ। ਇਹ ਸਾਰੀਆਂ ਹੀ ਪਾਰਟੀਆਂ ਜਿੱਥੇ ਵੀ ਵਿਰੋਧੀ ਧਿਰ ਹੁੰਦਾ ਉਹਨਾਂ ਨੇ ਕੋਈ ਨਾ ਕੋਈ ਬਹਾਨਾ ਲੱਭ ਕੇ ਬੋਲਣਾ ਹੁੰਦਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਧੱਕਾ ਨਹੀਂ। ਸ਼ਾਂਤਮਈ ਢੰਗ ਨਾਲ ਭੈਣਾਂ, ਭਰਾ, ਬਜ਼ੁਰਗ, ਸਾਡੇ ਨੌਜਵਾਨ ਬੱਚੇ ਵੋਟ ਪਾ ਰਹੇ ਨੇ ਔਰ ਅਸੀਂ ਇਹ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਇਹ ਇੱਕ ਪਾਸਾ ਤਰਫਾ ਮੁਕਾਬਲਾ ਵਾ, ਘੱਟੋ ਘੱਟ ਦੀ ਪੱਚੀ ਤੀਹ ਹਜ਼ਾਰ ਦੀ ਇਹ ਲੀਡ ਜਾਊਗੀ।
ਤੁਹਾਡੇ ਇਲਾਕੇ ਦੀ ਕਿੱਦਾਂ ਦੀ ਸਪੋਰਟ ਰਹੂਗੀ?
ਸਾਡੀ ਹੰਡਰਡ ਵਨ ਪਰਸੈਂਟ ਇਹ ਬੂਥ ਤੇ ਇਹ ਸਾਡਾ ਵਾਰਡ ਬਾਰਾਂ ਨੰਬਰ ਬੂਥ ਨੇ, ਬਾਰਾਂ ਬੂਥ ਨੇ ਇੱਥੇ। ਅਸੀਂ ਇੱਕ ਸੌ ਇੱਕ ਪਰਸੈਂਟ ਸਾਰੇ ਬੂਥ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਸਾਡੀ ਜਿੱਤ ਯਕੀਨੀ ਆ ਔਰ ਅਸੀਂ ਤੇਈ ਤਰੀਕ ਵਾਲੇ ਦਿਨ ਦਸ ਵਜੇ ਹੀ ਅਸੀਂ ਜਸ਼ਨ ਮਨਾਉਣ ਲੱਗ ਜਾਣਾ।
ਸਾਰੇ।
ਇਲਾਕੇ 'ਚ ਸਾਡੇ ਬਾਈ ਬਹੁਤ ਵਧੀਆ ਮਾਹੌਲ ਆ। ਤੁਸੀਂ ਸਾਡੇ ਬੂਥਾਂ ਤੇ ਦੇਖ ਸਕਦੇ ਹੋ, ਇੱਕ ਸਾਡਾ ਬੂਥ ਦੇਖ ਲਓ ਤੇ ਪਰਲੇ ਪਾਸੇ ਦੂਜੀਆਂ ਪਾਰਟੀਆਂ ਵੱਲੋਂ, ਮਾਰੋ ਮਾੜਾ ਜਿਹਾ ਕੈਮਰਾ, ਉਹ ਵੀ ਬੂਥ ਦੇਖੋ ਇੱਕ ਵਾਰੀ। ਤੇ ਮੈਂ ਸਾਡੇ ਏਰੀਏ ਦੇ ਲੋਕਾਂ ਦਾ ਤੇ ਸਾਡੇ ਖਾਸ ਕਰਕੇ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ, ਸਾਨੂੰ ਭਰਵਾਂ ਹੁੰਗਾਰਾ ਮਿਲਿਆ। ਸਾਡੇ ਕਾਫੀ ਹੱਦ ਤੱਕ ਵੋਟ ਪੋਲ ਹੋ ਚੁੱਕੀ ਆ। ਹੁਣ ਦੁਪਹਿਰ ਕਰਕੇ ਥੋੜ੍ਹੀ ਜੀ ਠੱਲ ਪਈ ਆ। ਸ਼ਾਮ ਤੱਕ ਅਸੀਂ ਸਾਡੇ ਇਸ ਪਿੰਡ ਵਾਲੇ ਬੂਥ ਤੋਂ ਅੱਸੀ ਤੋਂ ਨੱਬੇ ਪਰਸੈਂਟ ਵੋਟ ਅਸੀਂ ਪੋਲ ਕਰ ਦਾਂਗੇ।
ਸਾਢੇ ਚਾਰ ਸੌ ਦੀ ਹੋ ਗਈ।
ਤੇ ਸਰ, ਜਿਹੜੇ ਲੋਕ ਜੇ ਵੋਟ ਪਾਉਣ ਨਹੀਂ, ਉਹਨਾਂ ਨੂੰ ਅਸੀਂ ਦੇਣਾ ਚਾਹੁੰਦੇ?
ਉਹਨਾਂ ਨੂੰ ਮੈਂ ਬਸ ਇਹ ਅਪੀਲ ਕਰਨੀ ਚਾਹੁੰਦਾ, ਹਾਂਜੀ, ਉਹਨਾਂ ਨੂੰ ਮੈਂ ਅਪੀਲ ਵੀ ਕਰਨੀ ਚਾਹੁੰਦਾ ਬਈ ਤੁਸੀਂ ਘਰਾਂ ਚੋਂ ਨਿਕਲੋ, ਇਹ ਬੜੀ ਮਹੱਤਵਪੂਰਨ ਇਲੈਕਸ਼ਨ ਆ ਆਪਣੇ ਲੁਧਿਆਣਾ ਵੈਸਟ ਲਈ, ਸਾਰੇ ਲੁਧਿਆਣੇ ਲਈ।
ਅਸੀਂ ਘਰਾਂ ਚੋਂ ਕੱਢ ਕੱਢ ਕੇ ਲਿਆਵਾਂਗੇ ਜੀ ਉਹਨਾਂ ਨੂੰ।
ਬਾਕੀ ਅਸੀਂ ਵੀ ਦੋ ਵਜੇ ਤੋਂ ਬਾਅਦ ਦੇਖਾਂਗੇ, ਜਿਹੜੀ ਜਿਹੜੀ ਵੋਟ ਰਹਿ ਗਈ, ਅਸੀਂ ਸਾਰੇ ਘਰਾਂ, ਜਿਵੇਂ ਸਾਡੇ ਅੰਕਲ ਆ ਖੜੇ ਨੇ, ਸਾਰੇ ਨਾਲ ਲਾ ਕੇ ਅਸੀਂ ਜਾ ਕੇ ਵੋਟ ਕਢਾ ਕੇ ਉਹ ਪੋਲ ਕਰਾਵਾਂਗੇ।
ਸਰ, ਬੀਤੀ ਕੱਲ ਵਿਰੋਧੀਆਂ ਵੱਲੋਂ ਕੱਲ ਗੁੰਡਾਗਰਦੀ ਵੀ ਕੀਤੀ ਗਈ, ਜਵਾਹਰ ਕੈਂਪ 'ਚ ਤੁਹਾਡੇ ਕੋਲ ਮਸਲਾ ਸਾਹਮਣੇ ਆਇਆ ਸੀ ਕੋਈ ਗੱਲ ਗੁੰਡਾਗਰਦੀ ਵੀ, ਕਿਸ ਤਰ੍ਹਾਂ ਦੇਖਦੇ ਹੋ ਇਲੈਕਸ਼ਨ?
ਹੁਣ ਜਿਹੜੇ ਹੈ ਹੀ ਗੁੰਡੇ, ਉਹਨਾਂ ਨੇ ਕਰਨੀ ਹੀ ਗੁੰਡਾਗਰਦੀ ਆ, ਠੀਕ ਹੈ ਜੀ। ਅਸੀਂ ਤਾਂ ਜਿਹੜੇ ਸਾਡੇ ਨਿਹਾਇਤੀ ਸ਼ਰੀਫ ਇਨਸਾਨ ਨੇ, ਉਹਨਾਂ ਲਈ ਪ੍ਰਚਾਰ ਕਰ ਰਹੇ ਹਾਂ, ਉਹਨਾਂ ਲਈ ਕੰਪੇਨ ਕੀਤੀ ਆ ਤੇ ਉਹਨਾਂ ਲਈ ਹੀ ਵੋਟਾਂ ਦੀ ਮੰਗ ਕੀਤੀ ਆ, ਉਹਨਾਂ ਨੂੰ ਹੀ ਵੋਟਾਂ ਪੈ ਰਹੀਆਂ ਨੇ। ਹੋਰ ਤਾਂ ਬਾਕੀ ਲੋਕਾਂ ਦਾ ਤਾਂ ਮੈਂ ਦੇਖਿਆ ਜਿੰਨੇ ਵੀ ਕੈਂਡੀਡੇਟ ਨੇ, ਕਿਸੇ ਨੂੰ ਇੰਨੀ ਵੋਟ ਨਹੀਂ ਪੈ ਰਹੀ ਜਿੰਨੀ ਅਰੋੜਾ ਸਾਹਿਬ ਨੂੰ।
ਕਿੰਨੀ ਲੀਡ ਨਾਲ ਜਿਤਾ ਰਹੇ ਹੋ ਸੰਜੀਵ ਅਰੋੜਾ ਜੀ ਨੂੰ?
ਅਸੀਂ ਅਰੋੜਾ ਸਾਹਿਬ ਨੂੰ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਦੀ ਲੀਡ ਨਾਲ ਜਿਤਾਵਾਂਗੇ।